ਭਾਰਤ ਤੇ ਪੰਜਾਬੀ ਫਿਲਮ ਇੰਡਸਟਰੀ ਨੂੰ ਲੈ ਕੇ ਵਿਵਾਦਤ ਬਿਆਨ ਦੇਣ ਵਾਲੇ ਪਾਕਿਸਤਾਨੀ ਕਮੇਡੀਅਨ ਅਤੇ ਐਕਟਰ ਇਫਤਖਾਰ ਠਾਕੁਰ ਨੂੰ ਝਟਕਾ ਲੱਗਿਆ ਆ। ਪਿਛਲੇ ਤਿੰਨ ਪਾਰਟਸ ਦੇ ਵਿੱਚ ਸੁਪਰਹਿੱਟ ਸਾਬਤ ਹੋਈ ਫਿਲਮ ਚੱਲ ਮੇਰਾ ਪੁੱਤ ਦੇ ਚੌਥੇ ਪਾਰਟ ਦੇ ਵਿੱਚ ਉਹਨਾਂ ਦੇ ਰੋਲ ਤੇ ਕੈਂਚੀ ਲੱਗ ਗਈ ਹੈ। ਜ਼ਿਕਰੇ ਖਾਸ ਹੈ ਕਿ ਐਤਵਾਰ ਨੂੰ ਜਾਰੀ ਹੋਏ ਫਿਲਮ ਦੇ ਟ੍ਰੇਲਰ ਦੇ ਵਿੱਚ ਹੋਰ ਪਾਕਿਸਤਾਨੀ ਕਲਾਕਾਰ ਤਾਂ ਜ਼ਰੂਰ ਦਿਖਾਏ ਗਏ, ਪਰ ਇਫਤਿਆਰ ਠਾਕੁਰ ਦੇ ਰੋਲ ਤੇ ਤਵੱਜੋ ਨਹੀਂ ਦਿੱਤੀ ਗਈ। ਪੂਰੇ ਟ੍ਰੇਲਰ ਦੇ ਵਿੱਚ ਠਾਕੁਰ ਦੇ ਮਹਿਜ਼ ਪੰਜ ਸੀਨ ਰੱਖੇ ਗਏ ਆ। ਇੰਨਾ ਹੀ ਨਹੀਂ, ਠਾਕੁਰ ਦਾ ਇੱਕ ਹੀ ਬਿਆਨ ਆਖਰ ਦੇ ਵਿੱਚ ਰੱਖਿਆ ਗਿਆ ਆ। ਖਾਸ ਗੱਲ ਇਹ ਵੀ ਹੈ ਕਿ ਬਿਆਨ ਤੋਂ ਬਾਅਦ ਇੱਕ ਬੇਇੱਜ਼ਤੀ ਵਾਲਾ ਸੀਨ ਵੀ ਪਾ ਦਿੱਤਾ ਗਿਆ ਆ। ਇਸ ਸੀਨ ਦੇ ਵਿੱਚ ਠਾਕੁਰ ਨੂੰ ਕਿਹਾ ਗਿਆ ਹੈ ਕਿ ਤੇਰੇ ਤੋਂ ਗੈਰਤ ਅਤੇ ਛਿੱਤਰਾਂ ਦੀ ਤੈਨੂੰ ਬਹੁਤ ਕਮੀ ਹੈ। ਇਹ ਲਾਈਨ ਨੇ ਸਿਰਫ ਉਹਨਾਂ ਦੇ ਕਿਰਦਾਰ ਨਹੀਂ, ਬਲਕਿ ਉਹਨਾਂ ਦੀ ਇਮੇਜ ਤੇ ਵੀ ਤੰਜ ਕੱਸਣ ਦੀ ਕੋਸ਼ਿਸ਼ ਕੀਤੀ ਹੈ। ਦੱਸ ਦਈਏ ਕਿ ਇਫਤਿਆਰ ਠਾਕੁਰ ਲਗਾਤਾਰ ਪੰਜਾਬੀ ਇੰਡਸਟਰੀ ਨੂੰ ਲੈ ਕੇ ਗਲਤ ਬਿਆਨਬਾਜ਼ੀ ਕਰਦਾ ਰਿਹਾ ਆ। ਆਪਰੇਸ਼ਨ ਸਿੰਦੂਰ ਤੋਂ ਬਾਅਦ ਉਸ ਦਾ ਬਿਆਨ ਭਾਰਤੀ ਫੌਜ ਪ੍ਰਤੀ ਜ਼ਿਆਦਾ ਨਫ਼ਰਤ ਭਰਿਆ ਰਿਹਾ। ਜ਼ਿਕਰੇ ਖਾਸ ਹੈ ਕਿ ਫਿਲਮ ਚੱਲ ਮੇਰਾ ਪੁੱਤ ਦੇ ਟ੍ਰੇਲਰ ਦੇ ਵਿੱਚ ਠਾਕੁਰ ਦੇ ਪੰਜ ਸੀਨ ਦੇ ਮੁਤਾਬਕ ਕੁਝ ਇਸ ਪ੍ਰਕਾਰ ਹੈ, ਜਿਸ ਦੇ ਵਿੱਚ ਇੱਕ ਵੱਜ ਕੇ ਪੰਦਰਾਂ ਮਿੰਟ ਤੇ ਪਹਿਲਾ ਸੀਨ, ਇੱਕ ਤਰਤਾਲੀ ਤੇ ਦੂਜਾ ਸੀਨ, ਦੋ ਸੈਂਤੀ ਤੇ ਤੀਸਰਾ ਤੇ ਤਿੰਨ ਬਾਰਾਂ ਤੇ ਚੌਥਾ ਸੀਨ ਹੈ। ਟ੍ਰੇਲਰ ਦੇ ਆਖਰ ਦੇ ਵਿੱਚ ਸੀਨ ਦਿਖਾਇਆ ਗਿਆ ਹੈ। ਉਸ ਤੋਂ ਪਹਿਲਾਂ ਇਫਤਿਆਰ ਠਾਕੁਰ ਦਾ ਵਾਇਸ ਓਵਰ ਲਿਆ ਗਿਆ ਆ। ਇਸ ਦੇ ਵਿੱਚ ਵੀ ਬੇਇੱਜ਼ਤੀ ਹੁੰਦੀ ਨਜ਼ਰ ਆਉਂਦੀ ਪਈ ਹੈ। ਆਖਰੀ ਹਿੱਸੇ ਦੇ ਵਿੱਚ, ਪੰਜਵੇਂ ਦੇ ਵਿੱਚ ਉਸ ਦੀ ਬੇਇੱਜ਼ਤੀ ਦਾ ਜੋ ਸੀਨ ਹੈ, ਉਹ ਵੀ ਦਿਖਾ ਦਿੱਤਾ ਗਿਆ ਆ। ਫਿਲਮ ਚੱਲ ਮੇਰਾ ਪੁੱਤ ਦੇ ਟ੍ਰੇਲਰ ਦੇ ਵਿੱਚ ਉਹਨਾਂ ਦੀ ਕਮੇਡੀ ਮੌਜੂਦਗੀ ਅਤੇ ਹੋਰ ਸੰਵਾਦਾਂ ਦੀ ਸ਼ੈਲੀ ਨੂੰ ਸੰਕੇਤ ਇਹ ਦਿੰਦੀ ਪਈ ਹੈ ਕਿ ਇਹ ਭਾਰਤ ਅਤੇ ਭਾਰਤੀ ਕਲਾਕਾਰਾਂ ਨੂੰ ਲੈ ਕੇ ਦਿੱਤੇ ਗਏ ਬਿਆਨਾਂ ਦਾ ਅਸਰ ਹੈ। ਇਹਨਾਂ ਬਿਆਨਾਂ ਦਾ ਅਸਰ ਹੁਣ ਉਹਨਾਂ ਦੇ ਕਰੀਅਰ ਤੇ ਪੈਣਾ ਵੀ ਸ਼ੁਰੂ ਹੋ ਗਿਆ ਆ। ਅਜਿਹੇ ਦੇ ਵਿੱਚ ਨਿਰਮਾਤਾ, ਨਿਰਦੇਸ਼ਕ ਵੀ ਉਹਨਾਂ ਦੇ ਇਮੇਜ ਨੂੰ ਲੈ ਕੇ ਕਾਫੀ ਸੋਚਦੇ ਪਏ ਹੈ, ਕਿਉਂਕਿ ਇਫਤਿਆਰ ਠਾਕੁਰ ਨੇ ਭਾਰਤ ਵਿਰੋਧੀ ਬਿਆਨ ਵੀ ਦਿੱਤਾ ਸੀ। ਪਹਿਲਗਾਮ ਹਮਲੇ ਤੋਂ ਬਾਅਦ ਇਫਤਿਆਰ ਨੇ ਕਿਹਾ ਸੀ ਕਿ ਪੰਜਾਬ ਦੀਆਂ ਫਿਲਮਾਂ ਦੀ ਗੱਲ ਕੀਤੀ ਜਾਵੇ ਤਾਂ ਸਾਡੇ ਤੋਂ ਬਿਨਾਂ ਨਹੀਂ ਚੱਲਦੀਆਂ। ਲਗਾਤਾਰ ਫਿਲਮਾਂ ਫਲਾਪ ਹੁੰਦੀਆਂ ਪਈਆਂ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਸਾਨੂੰ ਫਿਲਮਾਂ ਦੇ ਵਿੱਚ ਲਿਆ ਗਿਆ, ਜਿਸ ਤੋਂ ਬਾਅਦ ਫਿਲਮਾਂ ਚੱਲਣ ਲੱਗ ਪਈਆਂ। ਜ਼ਿਕਰੇ ਖਾਸ ਹੈ ਕਿ ਇਫਤਿਆਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਉਮਰ ਛਿਆਹਠ ਸਾਲਾਂ ਦੀ ਹੈ, ਜਿਹੜੇ ਕਿ ਮੀਆਂਵਾਲੀ, ਪੰਜਾਬ ਪ੍ਰਾਂਤ, ਪਾਕਿਸਤਾਨ ਦੇ ਵਿੱਚ ਜੰਮੇ, ਨਾਗਰਿਕ ਪਾਕਿਸਤਾਨ ਦੇ ਆ, ਪੇਸ਼ੇ ਤੋਂ ਕਾਮੇਡੀਅਨ, ਐਕਟਰ, ਲੇਖਕ, ਨਿਰਦੇਸ਼ਕ ਹੈ, ਜਿਨ੍ਹਾਂ ਨੂੰ ਪੰਜਾਬੀ ਅਤੇ ਉਰਦੂ ਭਾਸ਼ਾ ਆਉਂਦੀ ਹੈ। ਜ਼ਿਕਰੇ ਖਾਸ ਹੈ ਕਿ ਉਹਨਾਂ ਦੇ ਵੱਲੋਂ ਕਈ ਫਿਲਮਾਂ ਕੀਤੀਆਂ ਗਈਆਂ। ਗੱਪਸ਼ਪ ਸ਼ੋਅ ਦੇ ਵਿੱਚ ਵੀ ਉਹ ਕਾਫੀ ਫੇਮਸ ਨੇ। ਅਜਿਹੇ ਦੇ ਵਿੱਚ ਚੱਲ ਮੇਰਾ ਪੁੱਤ ਦੇ ਇਸ ਸੀਨ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਪਿਆ ਹੈ ਕਿ ਇਹ ਪੰਜਾਬ ਦੇ ਵਿੱਚ ਰਿਲੀਜ਼ ਹੋਵੇਗੀ? ਜ਼ਰੂਰ ਜਵਾਬ ਦੇਣ ਦੀ ਕੋਸ਼ਿਸ਼ ਕਰਨਾ।